ਜਿਹੇ ਮੈਸੇਜ ਤੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਮੈਂ ਅਵਤਾਰ ਸਿੰਘ, ਸਨ ਆਫ ਸ੍ਰੀ ਸੁਖਮਿੰਦਰ ਸਿੰਘ, ਪਿੰਡ ਮਨਾਲ, ਥਾਣਾ ਠੁੱਲੀਵਾਲ, ਤਹਿਸੀਲ ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ ਹਾਂ। ਮੇਰੀ ਭੈਣ ਪਰਮਜੀਤ ਕੌਰ ਦਾ ਕਤਲ ਤੇਈ ਦੋ ਸਤਾਰਾਂ ਦੋ ਹਜ਼ਾਰ ਤੇਈ ਦੋ ਦੋ ਹਜ਼ਾਰ ਸਤਾਰਾਂ ਨੂੰ ਲਾਜਪਤ ਨਗਰ ਇੱਕ ਸੌ ਇਕਤਾਲੀ ਨੰਬਰ ਕੋਠੀ ਦੇ ਵਿੱਚ ਮੇਰੀ ਭੈਣ ਪਰਮਜੀਤ ਕੌਰ, ਉਹਦੀ ਸੱਸ ਦਲਜੀਤ ਕੌਰ ਅਤੇ ਉਸਦੀ ਸਹੇਲੀ ਖੁਸ਼ਵਿੰਦਰ ਕੌਰ ਦਾ ਕਤਲ ਹੋ ਗਿਆ ਸੀ। ਇਹ ਕਤਲ ਵਿਪਨ ਕੁਮਾਰ ਅਤੇ ਅੰਮ੍ਰਿਤਪਾਲ ਸਿੰਘ ਵੱਲੋਂ ਕੀਤਾ ਗਿਆ ਸੀਗਾ, ਜਿਸ ਦੇ ਮੁੱਖ ਦੋਸ਼ੀ ਸਨ ਇਹ ਅਮਰਿੰਦਰ ਸਿੰਘ ਸ਼ੰਟੂ ਅਤੇ ਤਜਿੰਦਰ ਕੌਰ ਰੂਬੀ ਵੱਲੋਂ ਦੋਨਾਂ ਨੂੰ ਹੈਕ ਕਰਕੇ ਕਤਲ ਕਰਵਾਏ ਗਏ ਸਨ, ਜੋ ਕਿ ਦੋਨੋਂ ਅੱਜ ਤੱਕ ਪੀਓ ਚੱਲ ਰਹੇ ਹਨ। ਤਜਿੰਦਰ ਕੌਰ ਰੂਬੀ ਅਤੇ ਅਮਰਿੰਦਰ ਸਿੰਘ ਸ਼ੰਟੂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਜਿਨ੍ਹਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ ਸੀਗਾ। ਉਸ ਤੋਂ ਬਾਅਦ ਕੇਸ ਚੱਲ ਰਿਹਾ ਹੈ। ਕੇਸ ਹੁਣ ਬਿਲਕੁਲ ਬਹਿਸ ਬੰਦ ਹੋ ਚੁੱਕੀ ਹੈ। ਕੇਸ ਦਾ ਫੈਸਲਾ ਆਉਣ ਵਾਲਾ ਹੈ। ਅਮਰਿੰਦਰ ਸਿੰਘ ਸ਼ਾਂਟੂ ਤੇ ਰੂਬੀ ਸ਼ਹਿਰ ਦੇ ਵਿੱਚ ਅਫਵਾਹ ਉਡਾ ਰਹੇ ਹਨ ਕਿ ਅਸੀਂ ਬਿਲਕੁਲ ਬਰੀ ਹੋ ਜਾਣਾ ਹੈ, ਸਾਡੀ ਉੱਪਰ ਤੱਕ ਪਹੁੰਚ ਹੈ। ਅਸੀਂ ਪੁਲਿਸ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਕਿ ਵਿਪਨ ਕੁਮਾਰ ਅਤੇ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਤੇ ਮਿਲਦੀ ਸਜ਼ਾ ਉਹਨਾਂ ਨੂੰ ਸਜ਼ਾ ਦਵਾਈ ਜਾਵੇ। ਮਾਨਯੋਗ ਅਦਾਲਤ ਤੇ ਸਾਨੂੰ ਪੂਰਾ ਭਰੋਸਾ ਹੈ, ਸਾਨੂੰ ਇਨਸਾਫ ਮਿਲੇਗਾ।
ਅਵਤਾਰ ਸਿੰਘ ਜੀ, ਇਹ ਵਜ੍ਹਾ ਰੰਜਿਸ਼ ਕੀ ਸੀਗੀ ਮਰਡਰ ਦੀ?
ਹਾਂਜੀ ਹਾਂਜੀ।
ਮਰਡਰ ਦੀ ਵਜ੍ਹਾ ਰੰਜਿਸ਼ ਕੀ ਸੀ?
ਰੰਜਿਸ਼ ਕੀ ਸੀ?
ਅਮਰਿੰਦਰ ਸਿੰਘ ਸ਼ਾਂਟੂ ਦੇ ਤੇਜਿੰਦਰ ਕੌਰ ਰੂਬੀ ਨਾਲ ਨਜਾਇਜ਼ ਸੰਬੰਧ ਸੀਗੇ ਜੀ।
ਅੱਛਾ ਜੀ।
ਮੇਰੀ ਭੈਣ ਕਹਿੰਦੀ ਸੀ ਵੀ ਰੂਬੀ ਨਾਲ ਸੰਬੰਧ ਤੋੜੋ, ਉਸਨੇ ਸੰਬੰਧ ਇਸੇ ਕਰਕੇ ਹੀ ਕਤਲ ਕਰਵਾ ਦਿੱਤੇ।
ਸ਼ੰਟੂ ਜਿਹੜਾ ਹੈਗਾ ਇਹ ਤੁਹਾਡੇ ਕੀ ਲੱਗਦਾ ਤੁਹਾਡੇ ਲੱਗਦਾ ਸੀਗਾ, ਤੁਹਾਡੇ ਦੂਜੀ ਨਾਲ ਸੰਬੰਧ ਸੀਗੇ, ਤੁਹਾਡੀ ਭੈਣ ਹੋ ਗਈ, ਉਹਨੇ ਮਰਵਾਤਾ ਸੀ।
ਮੇਰਾ ਜੀਜਾ ਹੀ ਲੱਗਦਾ ਸੀ। ਹਾਂਜੀ
ਆਪ ਇਹੀ ਰੰਜਿਸ਼ ਹੈ ਸੀਗਾ।
ਹਾਂਜੀ ਹਾਂਜੀ।
ਇਹਦੇ ਵਿੱਚ ਤੁਸੀਂ ਕਹਿੰਦੇ ਸੈਂਤੀ ਗਵਾਹ ਕਿੰਨੇ ਵਾਰ ਤਿਆਰ ਹੋਏ ਸੀ, ਪੂਰੇ ਲਿਸਟ ਬਣੀ ਹੈ, ਗਵਾਹ ਛੇ ਗਵਾਹ ਭੁਗਤੇ ਆ, ਉਹ ਸ਼ਾਇਦ ਤੁਹਾਡੇ ਹੱਕ 'ਚ ਭੁਗਤੇ ਆ?
ਸੈਂਤੀ ਟੋਟਲ ਗਵਾਹ ਸੀਗੇ ਜੀ। ਦੋ ਹਜ਼ਾਰ ਛੇ ਹੁਣ ਤਾਂ ਸਾਰੇ ਭੁਗਤ ਚੁੱਕੇ ਨੇ ਜੀ। ਦੋ ਹਜ਼ਾਰ ਇੱਕੀ ਤੱਕ ਛੇ ਭੁਗਤੇ ਸੀ, ਸਾਰੇ ਮੇਰੇ ਹੱਥ ਚੁੱਕੇ।
ਤੁਹਾਡੇ ਹੱਕ 'ਚ ਭੁਗਤੇ ਨੇ ਕਿ ਉਹਨਾਂ ਦੇ ਹੱਕ 'ਚ ਭੁਗਤੇ ਨੇ? ਤੁਹਾਡੇ ਹੱਕ 'ਚ ਭੁਗਤੇ ਆ। ਤੇ ਫਿਰ ਇਹ ਕਿਸ ਬਿਹਾਫ ਤੇ ਤੁਹਾਨੂੰ ਕੀ ਲੱਗਦਾ ਕਿ ਬਿਹਾਫ ਤੇ ਕਹਿ ਰਹੇ ਕਿ ਤੁਸੀਂ ਬਰੀ ਹੋ ਜਾਣਾ ਇਹਨਾਂ ਨੇ ਤੁਹਾਨੂੰ?
ਇਹ ਤਾਂ ਇਹਨਾਂ ਦੀ ਅਫਵਾਹ ਆਈ ਸ਼ਹਿਰ ਦੇ ਵਿੱਚ ਵੈਸੀ ਉਡਾਈ ਹੋਈ।
ਤਾਂ ਅਫਵਾਹ ਇਹ ਕਿ ਤੁਹਾਨੂੰ ਕੋਈ ਅਥੈਂਟਿਕ ਚੀਜ਼ ਹੀ ਮਿਲੀ ਹੈ?
ਨਹੀਂ ਜੀ, ਅਫਵਾਹ ਹੀ ਹੈ।
ਅਫਵਾਹ ਹੀ ਉਡਾਈ।
ਪਰ ਅਫਵਾਹ ਦੇ ਬਿਹਾਫ ਤੇ ਕੋਰਟ ਦੇ ਕੇਸ ਨੂੰ ਤੁਸੀਂ ਚੈਲੰਜ ਕਿੱਦਾਂ ਕਰ ਸਕਦੇ ਹੋ?
ਨਹੀਂ, ਚੈਲੰਜ ਨਹੀਂ ਕਰ ਰਹੇ ਸਰ ਅਸੀਂ।
ਨਹੀਂ ਚਲਾ ਕਰੋ ਤੁਸੀਂ ਕਮਿਸ਼ਨਰ ਸਾਹਿਬ ਉਹਨਾਂ ਨੇ ਕਹਾ ਸਾਡੀ ਬਰੀ ਹੋ ਜਾਏਗਾ, ਸੁਣਵਾਈ ਨਹੀਂ ਹੈ ਤੇ ਉਹਦਾ ਕੋਰਟ
ਉਹ ਤਾਂ ਸ਼ਰੇਆਮ ਹੀ ਸਾਰੇ ਸ਼ਹਿਰ 'ਚ ਹੀ ਕਹਿ ਰਹੇ ਨੇ ਸਰ,
ਉਹਨਾਂ ਨੂੰ ਤਾਂ ਕਹਿੰਦੇ, ਉਹਦਾ ਜ- ਜਵਾਬ ਤਾਂ ਕੋਰਟ ਨੇ ਦੇਣਾ ਨਾ, ਬਰੀ ਕਰਨਾ ਨਾ ਕਰਨਾ ਉਹਦਾ ਕੋਰਟ ਦੇ ਹੱਥ 'ਚ ਹੈ।
ਕਹਿ ਰਹੇ ਕਹਿ ਰਹੇ ਨਾ, ਉਹਨਾਂ ਨੇ ਕਹਿਣ ਤੇ
ਉਹ ਸ਼ਰੇਆਮ ਹੀ ਕਹਿ ਰਹੇ ਨੇ ਸਰ।
ਨਹੀਂ ਤੁਹਾਡੇ ਕੋਲ ਪ੍ਰੂਫ ਹੋਈ, ਸਿਰਫ ਇਹੀ ਹੈ ਕਿ ਸੁਣ ਕੇ ਸੁਣਿਆ, ਫਿਰ ਸੁਣਿਆ ਤੁਸੀਂ ਕਿ ਉਹ
ਨਹੀਂ, ਪ੍ਰੂਫ ਨਹੀਂ ਕੋਈ ਹੈ, ਅਫਵਾਹ ਸੁਣਿਆ ਹੀ ਹੈ, ਬਾਜ਼ਾਰ 'ਚ ਸੁਣਿਆ ਜੀ।
ਉਹਦੇ ਵਿਆਹ ਤੇ ਆਪਾਂ ਕੋਰਟ ਦੇ ਫੈਸਲੇ ਨੂੰ ਕਹਿ ਰਹੇ ਕਿ ਚੇਂਜ ਹੋ ਸਕਦਾ ਤੇ ਜੱਜ ਕਰੇ ਜਾਂ ਪੁਲਿਸ ਕੁਛ ਕਰੇ।
ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਰ, ਉਹ ਤੇ ਮਿਲਣ ਨਾ ਮਿਲਣ ਤੋਂ ਬਾਅਦ ਦੀ ਗੱਲ ਹੈ ਨਾ ਕਿ ਜਦੋਂ ਫੈਸਲਾ ਆਏਗਾ, ਕੀ ਆਇਆ ਕੀ ਨਹੀਂ, ਉਸ ਤੋਂ ਬਾਅਦ ਦੀ ਗੱਲ ਹੈ।
ਹਾਂਜੀ।
ਐਡਵਾਂਸ ਦੇ ਵਿੱਚ ਤੁਸੀਂ ਜੇਕਰ ਕਾਨਫਰੰਸ ਕਰਨ ਆਏ ਹੋ ਤਾਂ ਕੁਝ ਤੇ ਲੈ ਕੇ ਆਏ ਹੋਗੇ ਨਾ ਕਿ ਤੁਹਾਨੂੰ ਇਹ ਲੱਗਦਾ ਹੈ ਜਾਂ ਇਹ ਪਤਾ ਲੱਗਾ ਹੈ ਜਾਂ ਜੱਜ ਖਰੀਦ ਲਿਆ ਜਾਂ ਪੁਲਿਸ ਖਰੀਦ ਲਈ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ ਜੀ, ਸਿਰਫ ਅਫਵਾਹ ਹੈ।
ਕੁਛ ਨਹੀਂ ਹੈ ਸਰ, ਸਿਰਫ ਸੁਣੀ ਸੁਣਾਈ ਗੱਲ ਕਹੀ
ਚਾਰ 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 ਬੰਦਿਆਂ ਦੇ ਐਫ ਆਈ ਆਰ ਲਾਂਚ, ਠੀਕ ਹੈ ਜੀ, ਦੋ ਜ਼ਮਾਨਤ ਤੇ, ਦੋ ਪੀਓ ਹੈ, ਦੋ ਪੀਓ ਹੈ, ਠੀਕ ਹੈ।
ਹਾਂਜੀ ਹਾਂਜੀ। ਦੋ ਜ਼ਮਾਨਤ ਤੇ ਦੋ ਪੀਓ। ਹਾਂਜੀ
ਤੁਸੀਂ ਕਹਿ ਰਹੇ ਕਿ ਉਹ ਕਹਿ ਰਹੇ ਕਿ ਅਸੀਂ ਕੇਸ ਤੋਂ ਬਾਹਰ ਹੋ ਜਾਣਾ, ਮਗਰ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ।
ਹਾਂਜੀ। ਨਹੀਂ।
ਤੁਸੀਂ ਜਿਹੜੀ ਲੋਕ ਗੱਲਾਂ ਕਰਦੇ, ਉਸ ਗੱਲਾਂ ਸੁਣ ਕੇ ਤੁਸੀਂ
ਹਾਂਜੀ, ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੇ ਬੰਦੇ ਪੀਓ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹਾਂ, ਨਹੀਂ ਕੀ ਹੋ ਰਿਹਾ?
ਮੇਨ ਕਾਨਫਰੰਸ ਕਰਨ ਦਾ ਮਤਲਬ ਇਹ ਹੈ ਵੀ ਪੁਲਿਸ ਕਮਿਸ਼ਨ ਨੂੰ ਸਾਡੀ ਬੇਨਤੀ ਹੈ ਵੀ ਪੁਲਿਸ ਸਖਤਾਈ ਕਰਕੇ ਉਹ ਦੋਨੋਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜਦੋਂ ਕੇਸ ਤੁਹਾਡਾ ਕੋਰਟ 'ਚ ਲੱਗਾ ਹੋਇਆ ਨਾ,
ਜਿਹੜੇ ਪੀਓ ਹੈ ਜਿਹਦੇ ਸਰ ਮੈਂ ਸੁਣਿਆ ਵੀ
ਹਾਂਜੀ,
ਉਹ ਉਹਨਾਂ ਨੇ ਤਾਂ ਕੇਸ ਬਣਾਈ ਜਾਂਦੇ ਵੀ ਉਹਨਾਂ ਨੂੰ ਹਜ਼ਾਰ ਸਾਲਾਂ ਨੇ
ਘਰ ਰਹਿਣ ਦੀ ਪਾਲਿਸੀ ਨਾ। ਹਾਂ, ਜਿਹਨੇ
ਹੋ ਵੀ ਰਹੇ
ਸੱਤ ਸਾਲ ਹੋ ਗਏ।
ਸਹੇਲੀ ਬੁਲਾਈ ਸੀ
ਨੇ ਸਰ, ਅੱਠ ਸਾਲ ਹੋ ਗਏ, ਸੱਤ ਸੱਤ ਸਾਲ।
ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਰਹਿੰਦੇ ਨੇ ਪੀਓ, ਉਹ ਤਾਂ ਕੋਈ ਗੱਲ ਨਹੀਂ।
ਉਦੋਂ ਸੀ ਵਟਸਐਪ
ਉਹ ਤਾਂ ਬੰਦਾ ਹੀ ਨਹੀਂ ਸਾਹਮਣੇ ਹੋਏਗਾ, ਬੰਦਾ ਫੜੇਗਾ ਕੌਣ ਕਿੱਦਾਂ ਹੋਵੇ।
ਸਰ, ਹਾਈ ਕੋਰਟ ਜੋ ਜ਼ਮਾਨਤ ਉਹਨਾਂ ਨੂੰ ਇਸੇ ਬਿਹਾਫ ਤੇ ਹੋਈ ਆ। ਹਾਈ ਕੋਰਟ ਦੀ ਜਿਹੜਾ ਆਰਡਰ ਹੈਗਾ ਇਹ ਦੋ ਹਜ਼ਾਰ ਇੱਕੀ ਦੋ ਹਜ਼ਾਰ ਇੱਕੀ ਚ
ਤੇ ਜਿਹੜੇ ਦੋ ਪੀਓ ਨੇ ਉਹਨਾਂ ਉਹਨਾਂ ਦੀ ਜ਼ਮਾਨਤ ਹੋ ਗਈ।
ਹਾਂਜੀ, ਦੋ ਦੀ ਮਾਂ।
ਨਹੀਂ, ਉਹਨਾਂ ਦੀ ਨਹੀਂ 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 ਜਿਹੜੇ ਅਰੈਸਟ ਹੋਏ ਸੀਗੇ ਸ਼ੰਟੂ ਤੇ ਤੇਜਿੰਦਰ ਕੌਰ, ਅਮਰਿੰਦਰ ਸਿੰਘ ਸ਼ੰਟੂ ਤੇ ਤੇਜਿੰਦਰ ਕੌਰ ਜਿਹੜੇ ਅਰੈਸਟ ਹੋਏ ਸੀ ਦੋ ਹਜ਼ਾਰ ਇੱਕੀ ਚ, ਹਾਈ ਕੋਰਟ ਨੇ ਇਸ ਬੇਸ ਤੇ ਜ਼ਮਾਨਤ ਦਿੱਤੀ ਹੈ ਵੀ ਸੈਂਤੀ ਗਵਾਹ ਸੀ, ਸੈਂਤੀ ਚੋਂ ਸਾਢੇ ਤਿੰਨ ਸਾਲਾਂ ਚ ਛੇ ਗਵਾਹ ਭੁਗਤੇ ਸਿਰਫ।
ਨਾਲ ਇੱਕ ਸਹੇਲੀ
ਹਾਈ ਕੋਰਟ ਦੀ ਮੇਰੇ ਕੋਲ ਜਜਮੈਂਟ ਪਈ ਪਈ ਹੈ, ਮੈਂ ਤੁਹਾਨੂੰ ਕਹੋ ਤੇ ਭੇਜ ਦਿੰਦਾ WhatsApp।
ਛੇ ਗਵਾਹ ਭੁਗਤੇ ਸਰ ਕਿ ਉਹ ਤੇਰੇ ਸਾਰੇ ਗਵਾਹ ਭੁਗਤ ਗਏ ਹੋਏ ਆ?
ਨਹੀਂ, ਹੁਣ ਸਾਰੇ ਭੁਗਤੇ ਆ।
ਹੁਣ ਤੱਕ ਸਾਰੇ ਭੁਗਤੇ, ਇੱਕੀ ਤੱਕ ਛੇ ਭੁਗਤੇ ਸੀ।
ਹਾਈ ਕੋਰਟ ਇੱਕੀ ਤੱਕ ਛੇ ਭੁਗਤੇ ਸੀ, ਉਸ ਉਸ ਬਿਹਾਫ ਤੇ ਉਹਨਾਂ ਦੀ ਜ਼ਮਾਨਤਾਂ ਹਾਈ ਕੋਰਟ ਚ ਉਹਨਾਂ ਨੂੰ ਮਿਲ ਗਈਆਂ।
ਜੀ ਜੀ, ਹੁਣ ਸਾਰੇ ਭੁਗਤ ਗਏ ਆ।
ਹਾਂ, ਹੁਣ ਤਕਰੀਬਨ ਸਾਰੇ ਭੁਗਤ ਗਏ ਆ।
ਫੈਸਲਾ ਹੀ ਆਣਾ ਦੋਵਾਂ।
ਨਹੀਂ, ਅਜੇ ਦੋ ਗਵਾਹ ਸ਼ਾਇਦ ਹੈਗੇ ਆ।
ਹੁਣ ਫੈਸਲਾ ਉਹ ਦੁਬਾਰਾ ਸਾਡੇ ਵਕੀਲ ਸਾਹਿਬ ਨੇ ਐਪਲੀਕੇਸ਼ਨ
ਹਾਂ, ਦੁਬਾਰਾ ਰੀਡ
ਨਹੀਂ ਨਹੀਂ, ਫੈਸਲਾ ਹੀ ਆਣਾ।
ਮੈਂ ਪਰਮੀਤ ਕੌਰ ਦਾ ਬ੍ਰਦਰ ਹਾਂ, ਮੇਰੇ ਵੱਲੋਂ ਹੀ ਕੰਪਲੇਂਟ ਹੈ, ਪਰਚਾ ਮੇਰੇ।
ਐਫ I R ਚਾਰ ਹੈ,
ਪਰ ਪਰਮਜੀਤ ਉਹਨਾਂ ਦੇ ਬ੍ਰਦਰ ਹੈ, ਇਹ ਉਹਨਾਂ ਦੇ father.
F I R F I R ਤਾਂ ਚਾਰ ਹੀ ਪੈਣੀ ਨਾ।
ਗੋਲੀ ਵੀ ਨਾਲ ਵੱਜੀ ਤੁਹਾਡੇ ਸ਼ਾਇਦ। ਗੋਲੀਆਂ ਤਿੰਨਾਂ ਤਿੰਨਾਂ ਨੂੰ ਗੋਲੀਆਂ ਵੱਜੀਆਂ ਸੀ, ਤਿੰਨਾਂ ਨੂੰ ਗੋਲੀਆਂ ਵੱਜੀਆਂ।
ਉਹਦਾ ਰਹਿਣ ਦੀ ਕੋਠੀ ਦੇ ਇੱਥੇ ਹੈ ਨਾ। ਹਾਂ, ਸਿਸਟਰ ਮੇਰੇ ਇੱਥੇ ਗਏ ਹੋਏ।
ਵਿਪਨ ਤੇ ਅੰਮ੍ਰਿਤਪਾਲ, ਉਹ ਦੋਨੋਂ ਅਜੇ ਤੱਕ ਨਹੀਂ ਫੜ ਹੋਏ। ਸਾਢੇ ਸੱਤ ਸਾਢੇ ਸੱਤ ਸਾਲ ਹੋ ਗਏ, ਦੋ ਹਜ਼ਾਰ ਸਤਾਰਾਂ ਦਾ ਕੇਸ।
ਹਾਂ ਹਾਂ।
ਪੁਲਿਸ ਨੇ ਅਜੇ ਤੱਕ ਏਦਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਿਸ ਸਾਨੂੰ ਕੁਝ ਲੱਗਿਆ ਵੀ ਪੁਲਿਸ ਉਹਨਾਂ ਦੇ ਮਗਰ ਗਈ ਆ। ਸਟਾਰਟਿੰਗ 'ਚ ਜ਼ਰੂਰ ਗਈ ਆ, ਸਟਾਰਟਿੰਗ 'ਚ।